ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਉਮੀਦ ਕਰਦੇ ਹਾਂ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ। ਦੋਸਤੋ, ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ ਤੇ ਇਸ ਵੀਡੀਓ ਦੇ ਵਿੱਚ ਤੁਸੀਂ ਵੇਖੋ ਕਿ ਦੋਸਤ ਨੇ ਹੀ ਦੋਸਤ ਦਾ ਘਰ ਪੱਟ ਦਿੱਤਾ ਅਤੇ ਇਸ ਬੰਦੇ ਨੂੰ ਪਹਿਲਾਂ ਹੀ ਪਤਾ ਸੀ ਕਿ ਉਸ ਦੀ ਘਰਵਾਲੀ ਦਾ ਚੱਕਰ ਉਸ ਦੇ ਦੋਸਤ ਦੇ ਨਾਲ ਚੱਲ ਰਿਹਾ ਹੈ ਅਤੇ ਅੱਜ ਇਸ ਬੰਦੇ ਨੇ ਆਪਣੇ ਦੋਸਤ ਦੇ ਨਾਲ ਆਪਣੇ ਘਰਵਾਲੀ ਨੂੰ ਰੰਗੇ ਹੱਥੀਂ ਫੜ ਲਿਆ ਅਤੇ ਇਸ ਤੋਂ ਬਾਅਦ ਉਹਨਾਂ ਦੋਨਾਂ ਦੀ ਵੀਡੀਓ ਬਣਾਈ ਅਤੇ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੱਤੀ। ਅੱਗੇ ਤੁਸੀਂ ਪੂਰੀ ਵੀਡੀਓ ਦੇਖੋ। ਆਓ ਤੁਹਾਨੂੰ ਲੈ ਚੱਲਦੇ ਹਾਂ ਉਸ ਪੂਰੀ ਵੀਡੀਓ ਦੇ ਵੱਲ।
ਹਾਂ, ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ।
ਕੀ ਹੋਇਆ?
ਕੁਛ ਨਹੀਂ ਹੋਇਆ, ਆਹੀ ਹੋਇਆ ਜੋ ਕੁਛ ਮੈਨੂੰ ਜੋ ਪਤਾ ਲੱਗਦਾ ਸੀ, ਆਹੀ ਹੋਇਆ, ਆਹੀ ਹੋਇਆ। ਆ ਮੈਂ ਜੋ ਮੈਨੂੰ ਨਹੀਂ ਸੀ ਜਿਹੜੀ ਗੱਲ ਦਾ ਪਤਾ, ਜਿਹੜੀ ਮੈਂ ਗੱਲ ਮੈਨੂੰ ਪਤਾ ਲੱਗਦਾ ਸੀ ਪਹਿਲਾਂ ਹੀ ਕਿਆ ਹੋ।
ਮੈਂ ਹੌਲੀ ਬੋਲ ਮੈਂ ਨਾ।
ਨਹੀਂ, ਮੈਂ ਕਿਸੇ ਨਾਲ ਹੌਲੀ ਬੋਲਣ ਦੀ ਗੱਲ ਨਹੀਂ ਹੈ, ਮੈਨੂੰ ਕੋਈ ਗੱਲ ਨਹੀਂ ਹੈ, ਠੀਕ ਹੈ? ਹੈਂ?
ਕੀ ਗੱਲ ਆ?
ਕਰਨਾ ਕੀ ਹੈ? ਕਰਨਾ ਕੁਛ ਨਹੀਂ ਹੈ। ਇਹ ਦੁਨੀਆ ਦੇ ਕਹਾਣ ਹੋ ਗਏ, ਖਤਮ ਹੋ ਗਿਆ, ਸਾਰਾ ਕੁਝ ਖਤਮ ਹੋ ਗਿਆ, ਸਾਰਾ ਕੁਝ ਖਤਮ ਹੋ ਗਿਆ, ਸਾਰਾ ਕੁਝ ਖਤਮ ਹੋ ਗਿਆ। ਲੱਕੀ, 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 ਦੇਖ ਲੈ, ਸਾਰਾ ਕੁਝ ਖਤਮ ਕਰਤਾ ਕਿ ਨਹੀਂ? ਨਹੀਂ, ਨਹੀਂ, ਖਤਮ ਕਰਤਾ ਕਿ ਨਹੀਂ ਸਾਰਾ? ਆ ਮੇਰੀ ਦੁਨੀਆ ਖਤਮ ਹੋ ਗਈ ਅੱਜ, ਅੱਜ ਮੇਰੀ ਦੁਨੀਆ ਖਤਮ ਹੋ ਗਈ ਹੈ।
ਬਾਕੀ ਦੋਸਤੋ, ਤੁਹਾਡੇ ਕੀ ਵਿਚਾਰ ਨੇ ਇਸ ਵੀਡੀਓ ਦੇ ਬਾਰੇ, ਕਮੈਂਟ ਕਰਕੇ ਜਰੂਰ ਦੱਸਿਓ ਜੀ। ਅਤੇ ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਅਤੇ ਬੈਲ ਆਈਕਨ ਜਰੂਰ ਪ੍ਰੈਸ ਕਰਕੇ ਜਾਇਓ। ਮਿਲਦੇ ਹਾਂ ਕੋਈ ਨਵੀਂ ਵੀਡੀਓ ਲੈ ਕੇ, ਉਦੋਂ ਤੱਕ ਲਈ ਰੱਬ ਰਾਖਾ।